ਇਸ ਸਮੇਂ ਤੱਕ ਪਹੁੰਚੀਆਂ ਸੰਗਤਾਂ ਦਾ, ਮਾਤਾਵਾਂ ਦਾ, ਭੈਣਾਂ ਦਾ, ਮੇਰੇ ਬਜ਼ੁਰਗਾਂ ਦਾ, ਮੇਰੇ ਸਾਥੀਆਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਸ਼ੁਕਰਗੁਜ਼ਾਰ ਕਰਦਾ ਹਾਂ, ਜੀ ਆਇਆਂ ਆਖਦਾ ਹਾਂ। ਤੇ ਸਾਰੇ ਜਣੇ ਮਿਲ ਕੇ ਇੱਕ ਵਾਰੀ ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੁਧਿਆਣੇ ਦੇ ਵਿੱਚ, ਇਸ ਭਵਨ ਦੇ ਵਿੱਚ ਆਪਣੇ ਸਾਰਿਆਂ ਦੇ ਇਕੱਠੇ ਹੋਣ ਦਾ ਜੋ ਪ੍ਰਮੁੱਖ ਤੌਰ ਤੇ ਜੋ ਵਿਸ਼ਾ ਹੈਗਾ, ਉਹ ਹੈਗਾ ਜੀ ਬੁੱਢਾ ਨਾਲਾ। ਦੇਖੋ, ਜਿਸ ਤਰ੍ਹਾਂ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਲਿਖਿਆ ਹੈ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਲ ਹੀ ਜੀਵਨ ਹੈ। ਆਪਣੇ ਸਰੀਰ ਦੇ ਵਿੱਚ 72% ਪਾਣੀ ਹੈ। ਵਾਹਿਗੁਰੂ ਨੇ ਇਸ ਧਰਤੀ ਦੇ ਵਿੱਚ ਵੀ 72% ਹੀ ਪਾਣੀ ਰੱਖਿਆ। ਆਹ ਉਸ ਦੀ ਕਿਰਪਾ ਹੈ, ਉਸ ਦੀ ਬਣਾਈ ਹੋਈ ਰਚਨਾ ਹੈ। ਅਸੀਂ ਉਸ ਵਾਹਿਗੁਰੂ ਦੀ ਦਿੱਤੀ ਹੋਈ ਨਿਆਮਤਾਂ ਦਾ ਉਪਯੋਗ ਕਰਦੇ ਹਾਂ। ਹਵਾ ਦਾ, ਆਕਸੀਜਨ ਤੋਂ ਬਿਨਾਂ ਆਪਾਂ ਇੱਕ ਸਕਿੰਟ ਵੀ ਆਪਾਂ ਜਿਉਂਦੇ ਨਹੀਂ ਰਹਿ ਸਕਦੇ। ਪਾਣੀ ਤੋਂ ਬਿਨਾਂ ਵੀ ਆਪਾਂ ਜ਼ਿਆਦਾ ਦਿਨ ਤੋਂ ਬਾਅਦ ਆਪਾਂ ਜਿਉਂਦੇ ਨਹੀਂ ਰਹਿ ਸਕਦੇ। ਸੋ ਜੋ ਪਰਮਪਿਤਾ ਪਰਮੇਸ਼ਵਰ ਨੇ ਸਾਡੇ ਲੋਕਾਂ ਨੂੰ ਜੀਵਨ ਜੀਣ ਦੇ ਵਾਸਤੇ ਜੋ ਇੰਨੀਆਂ ਨਿਆਮਤਾਂ ਜੋ ਸਾਨੂੰ ਬਖਸ਼ੀਆਂ, ਉਹਨਾਂ ਦਾ ਸੰਰਕਸ਼ਣ ਕਰਨਾ, ਉਹਨਾਂ ਨੂੰ ਬਚਾਉਣਾ ਔਰ ਉਹਨਾਂ ਨੂੰ ਸਾਫ਼ ਸੁਥਰਾ ਰੱਖਣਾ, ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ ਹੈ ਵੀ ਉਹ ਸਾਡਾ ਪਹਿਲਾ ਧਰਮ ਹੈ। ਤੇ ਅੱਜ ਉਸ ਆਪਣੀ ਪ੍ਰਕਿਰਤੀ ਨੂੰ ਬਚਾਉਣ ਵਾਸਤੇ ਅੱਜ ਆਪਾਂ ਇੱਥੇ ਸਾਰੇ ਇਕੱਠੇ ਹੋਏ ਹੈਗੇ। ਕੁਝ ਸੰਗਤਾਂ ਆ ਗਈਆਂ ਹੈਗੀਆਂ ਔਰ ਸਾਡੇ ਐਕਟਿੰਗ ਪ੍ਰਧਾਨ ਸਰਦਾਰ ਬੂਟਾ ਸਿੰਘ ਰਣਸ਼ੀਰ ਜੀ ਦੀ ਵੇਟ ਹੋ ਰਹੀ ਹੈ। ਉਹ ਵੀ ਬਹੁਤ ਸੰਗਤਾਂ ਨੂੰ ਲੈ ਕੇ ਕੁਝ ਹੀ ਮਿੰਟਾਂ ਦੇ ਵਿੱਚ ਸਾਡੇ ਵਿੱਚ ਪਹੁੰਚ ਜਾਣਗੇ। ਤੇ ਆਹ ਸਾਡੇ ਲੁਧਿਆਣੇ ਦਾ ਜਿਹੜਾ ਵਿਸ਼ਾ ਲੈ ਕੇ ਅੱਜ ਆਪਾਂ ਇੱਥੇ ਇਕੱਠੇ ਹੋਏ ਹੈਗੇ ਆ, ਬੁੱਢਾ ਨਾਲਾ ਓਬਲੀਕ ਗੰਦਾ ਨਾਲਾ ਬਣ ਚੁੱਕਿਆ। ਆਹ ਕਿਸੇ ਟਾਈਮ ਦੇ ਉੱਤੇ ਦਰਿਆ ਹੁੰਦਾ ਸੀ।
ਉਹ ਦਰਿਆ ਪਿਛਲੇ 40 ਤੋਂ 50 ਕਰ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਵਾਸਤੇ, ਆਪਣੇ ਪੰਜਾਬ ਨੂੰ ਬਚਾਉਣ ਦੇ ਵਾਸਤੇ, ਸਾਰਿਆਂ ਨੂੰ ਜਾਗਰੂਕ ਕਰਨ ਦੇ ਵਾਸਤੇ ਮੈਂ ਆਪ ਸਾਰੇ ਜਣਾਂ ਇੱਥੇ ਆਉਣ ਤੇ ਦਿਲੋਂ ਧੰਨਵਾਦ ਕਰਦਾ ਹੈਗਾ। ਇਹਦੇ ਉੱਤੇ ਹੁਣੀ ਥੋੜ੍ਹੀ ਦੇਰ ਬਾਅਦ ਮੈਂ ਵਿਸਤਾਰ ਪੂਰਵਕ ਆਹ ਬੁੱਢਾ ਦਰਿਆ ਗੰਦੇ ਨਾਲੇ 'ਚ ਕਿਵੇਂ ਤਬਦੀਲ, ਕਹਿੰਦੇ ਰੱਬ ਮਾਂ ਦਾ ਕਿਹਾ ਨਹੀਂ ਮੋੜਦਾ। ਤੇ ਮੈਂ ਵਿਸ਼ੇਸ਼ ਤੌਰ ਦੇ ਉੱਤੇ ਆਪਣੀਆਂ ਭੈਣਾਂ ਤੇ ਮਾਵਾਂ ਨੂੰ ਆਹ ਬੇਨਤੀ ਕਰਦਾ ਹਾਂ ਵੀ ਤੁਹਾਡਾ ਬਹੁਤ ਵੱਡਾ ਸਹਿਯੋਗ ਇਸ ਸੰਸਾਰ ਨੂੰ ਜਨਮ ਦੇਣ ਦੇ ਵਿੱਚ ਹੈਗਾ ਤੇ ਸਾਨੂੰ ਬਚਾਉਣਾ ਵੀ ਤੁਹਾਡਾ ਹੀ ਧਰਮ ਹੈਗਾ। ਜਦੋਂ ਬੱਚਾ ਮਾਂ ਦੇ ਕੋਲ ਜਾ ਕੇ ਰੋਂਦਾ ਨਾ, ਤੇ ਮਾਂ ਉਹਦੀ ਜਿੱਦ ਪੂਰੀ ਜ਼ਰੂਰ ਕਰ ਦਿੰਦੀ ਹੈ। ਤੇ ਆਹ ਇੱਕ ਜਿਹੜਾ ਮਸਲਾ ਹੈ, ਆਹ ਇੱਕ ਜਿੱਦ ਕਹਿ ਲਓ ਵੀ ਅਸੀਂ ਆਪਣੇ ਪ੍ਰਾਕ੍ਰਿਤਿਕ ਸੰਸਾਧਨਾਂ ਨੂੰ ਅੱਜ ਬਚਾਉਣਾ ਹੈ। ਨਸ਼ਿਆਂ ਦੀ ਗਰਦ ਦੇ ਵਿੱਚ ਪਹਿਲੇ ਹੀ ਪੰਜਾਬ ਡੁੱਬਦਾ ਜਾ ਰਿਹਾ ਹੈ। ਭ੍ਰਸ਼ਟਾਚਾਰ ਤਾਂ ਸਾਡੇ ਪੰਜਾਬ ਨੂੰ ਖਾ ਗਈ। ਅਸੀਂ ਹਰ ਰੋਜ਼ ਮੀਟਿੰਗਾਂ ਕਰਦੇ ਹਾਂ ਵੀ ਪੰਜਾਬ ਦੇ ਨਿਵਾਸੀ, ਸਾਡੇ ਬੱਚੇ ਪੰਜਾਬ ਨੂੰ ਛੱਡ ਛੱਡ ਕੇ ਬਾਹਰ ਜਾ ਰਹੇ ਹੈ ਤੇ ਇੱਥੇ ਕੌਣ ਰਹੇਗਾ? ਸੋ ਅੱਜ ਦਾ ਵਿਸ਼ਾ ਆਪਣੇ ਪ੍ਰਾਕ੍ਰਿਤਿਕ ਸੰਸਾਧਨ, ਆਪਣੇ ਸਤਲੁਜ ਦਰਿਆ ਨੂੰ ਬਚਾਉਣਾ ਹੈਗਾ। ਉਹਦੇ ਵਾਸਤੇ ਵਿਸ਼ੇਸ਼ ਤੌਰ ਦੇ ਉੱਤੇ ਮੈਂ ਆਪਣੀਆਂ ਮਾਵਾਂ ਤੇ ਭੈਣਾਂ ਜਿਹੜੀਆਂ ਇੱਥੇ ਕੀ ਬਾਜੇ ਗਾਜੇ ਨਾਲ ਵੱਧ ਚੜ੍ਹ ਕੇ ਇਹਨਾਂ ਨੇ ਹਿੱਸਾ ਲਿਆ, ਇੱਥੇ ਪਹੁੰਚੇ ਨੇ, ਮੈਂ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਫਿਰ ਜੀ ਆਇਆਂ ਆਖਦਾ ਹੈਗਾ, ਸ਼ੁਕਰਗੁਜ਼ਾਰ ਕਰਦਾ ਹੈਗਾ। ਔਰ ਬਹੁਤ ਜਲਦੀ ਆਪਣੀ ਸੰਗਤ ਸਾਡੀ ਸਾਰੀ ਹੋਰ ਆ ਜਾਏਗੀ, ਫਿਰ ਮੈਂ ਵਿਸਤਾਰ ਪੂਰਵਕ ਇਸ ਪ੍ਰੋਬਲਮ ਜੋ ਕਿ ਆ ਬੁੱਢੇ ਨਾਲੇ ਦੀ ਬਣ ਚੁੱਕੀ ਹੈ ਇੱਕ, ਤੇ ਇਹਦੇ ਬਾਰੇ ਮੈਂ ਵਿਸਤਾਰ ਪੂਰਵਕ ਆਪ ਜੀ ਦੇ ਨਾਲ ਚਰਚਾ ਕਰਾਂਗਾ। ਬਹੁਤ ਬਹੁਤ ਧੰਨਵਾਦ ਜੀ।
ਅੰਗਰੇਜ਼ ਸਿੰਘ, ਜੋ ਕਿ ਜੈਤੋ ਤੋਂ ਨੇ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਉਹ ਸਟੇਜ ਤੇ ਆ ਜਾਣ।